ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel Sran family ਤੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਵਧੀਆ। ਤੇ ਆਪਾਂ ਵੀ ਵਧੀਆ, ਕਿਰਪਾ ਵਾਹਿਗੁਰੂ ਜੀ ਦੀ। ਹਾਂਜੀ, ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਫੇਰ ਤੇਲੀ ਵਾਲੇ ਬਾਜ਼ਾਰ ਦੀ ਲੈ ਕੇ ਆਏ ਆ। ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ, ਮਤਲਬ ਕਿ ਵੀ ਜਿਹੜੇ ਕਿਸੇ ਵੀ ਭੈਣ ਨੇ ਹਨਾ ਆਪਣਾ ਵੀ ਕੱਪੜੇ ਦਾ ਕੰਮ ਸ਼ੁਰੂ ਕਰਨਾ ਜਾਂ ਕੀਤਾ ਹੋਇਆ ਹਨਾ, ਜੇ ਕੱਪੜਾ ਚਾਹੀਦਾ ਗਾ, ਜਿਵੇਂ ਵੀ ਥੋਕ ਰਿਟੇਲ ਦੋਨੇ ਰੇਟਾਂ ਦੇ ਆਪਣੇ ਦੋਨੇ ਉਹਦੇ ਵਿੱਚ, ਤਾਂ ਮੈਂ ਜਿਹੜੀ ਅੱਜ ਵਾਲੀ ਵੀਡੀਓ ਪਾਉਂਗੀ ਸ਼ੋਪ ਦੀ, ਤੇ ਤੁਸੀਂ ਉੱਥੋਂ ਖਰੀਦ ਸਕਦੇ ਹੋ। ਤੇ ਥੋਕ ਰਿਟੇਲ ਦੋਨੇ ਕੱਪੜਾ, ਦੋਨਾਂ ਤਰ੍ਹਾਂ 'ਚ ਕੱਪੜਾ ਮਿਲਦਾ ਗਾ ਤੇ ਵਰਾਇਟੀ ਸਾਰੀ ਹੁੰਦੀ ਹੈ ਜੀ, ਇੱਕ ਤੋਂ ਇੱਕ, ਫੈਬਰਿਕ ਵਧੀਆ ਹੁੰਦਾ ਤੇ ਰੇਟ ਦਾ ਵੀ ਬਹੁਤ ਫਰਕ ਹੁੰਦਾ ਗਾ। ਤੇ ਬਹੁਤ ਨਾਈਸ ਨੇ ਅੰਕਲ ਹੁਣੀ ਉਹ, ਜਿਨ੍ਹਾਂ ਦੀ ਮੈਂ ਦੁਕਾਨ ਦੀ ਸਪੈਸ਼ਲੀ ਵੀਡੀਓ ਪਾਉਂਗੀ ਵਿੱਚ ਤੁਹਾਨੂੰ, ਤੇ ਉਹ ਤੁਸੀਂ ਚੈੱਕ ਕਰ ਲਿਓ। ਆਨਲਾਈਨ ਵੀ ਉਹ ਕੱਪੜਾ ਭੇਜ ਸਕਦੇ ਆ ਜੇ ਕਿਸੇ ਨੇ ਆਨਲਾਈਨ ਮੰਗਵਾਉਣਾ, ਤੇ ਤੁਸੀਂ ਵਿਜ਼ਿਟ ਕਰਕੇ ਵੀ ਲਿਆ ਸਕਦੇ ਹੋਗੇ। ਤੇ ਬਾਕੀ ਜ਼ਿਆਦਾਤਰ ਤਾਂ ਮਤਲਬ ਕਿ ਦੁਕਾਨ ਤੇ ਜਾ ਕੇ ਵਧੀਆ ਨਾ ਦੇਖ ਕੇ ਲੈ ਆ ਜਾਂਦਾ ਹੁੰਦਾ ਕੱਪੜਾ ਕਿ, ਤੇ ਉੱਥੇ ਜਾ ਕੇ ਤੁਸੀਂ ਲੈ ਸਕਦੇ ਹੋ। ਤੇ ਮੈਂ ਉਹਨਾਂ ਦਾ ਐਡਰੈਸ ਆ ਜਿਹੜੀ ਉਹਨਾਂ ਦਾ ਸ਼ਾਪ ਦਾ ਬਾਹਰਲਾ ਐਡਰੈਸ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾਉਂਗੀ, ਤੁਸੀਂ ਚੈੱਕ ਕਰ ਲਿਓ। ਤੇ ਜਿੱਦਾਂ ਦੀ ਵੀ ਵਰਾਇਟੀ ਚਾਹੀਦੀ ਆ, ਵਰਕ ਲਈ ਚਾਹੀਦੀ ਆ, ਪ੍ਰਿੰਟ ਸੂਟ ਚਾਹੀਦੇ ਨੇ ਜਾਂ ਮਸ਼ਲੀਨ, ਕੁਛ ਵੀ ਚਾਹੀਦਾ, ਉਹਨਾਂ ਦੀ ਸ਼ਾਪ ਤੋਂ ਮਿਲ ਜਾਂਦਾ। ਰੇਟ ਬਹੁਤ ਸਹੀ ਹੁੰਦਾ ਉਹਨਾਂ ਦਾ। ਤੇ ਬਾਕੀ ਜਿਹੜੇ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਤੇ ਇਹ ਵਾਲੀ ਵੀਡੀਓ ਜਿਹੜੀ ਮੈਂ ਅੱਜ ਅਪਲੋਡ ਕਰ ਰਹੀ ਹਾਂ, ਇਹ ਉਸ ਦਿਨ ਦੀ ਹੋਈ ਵੀਡੀਓ ਹੋਗੀ ਤੇ ਉਸ ਦਿਨ ਹੀ ਸ਼ੂਟ ਕੀਤੀ ਹੋਈ ਹੈ ਇਹ ਵੀਡੀਓ, ਆਪਾਂ ਪਾਈ ਨਹੀਂ ਗੀ ਕਿਉਂਕਿ ਲੇਟ ਹੋ ਗਏ ਉਸ ਕਰਕੇ। ਤੇ ਮੈਂ ਅੱਜ ਤੁਹਾਨੂੰ ਇਹ ਵੀਡੀਓ ਅਪਲੋਡ ਕਰਨ ਜਾ ਰਹੀ ਹਾਂ, ਤੇ ਤੁਸੀਂ ਚੈੱਕ ਕਰ ਲਿਓ। ਤੇ ਚੈੱਕ ਕਰਕੇ ਆ ਨੰਬਰ ਉਹਨਾਂ ਦਾ, ਮੈਂ ਐਡਰੈਸ ਵਗੈਰਾ ਤੁਹਾਨੂੰ ਦੁਕਾਨ ਦੀ ਬਾਹਰੋਂ ਮੈਂ ਵੀਡੀਓ ਲਈ ਹੋਈ ਆ ਫਰੰਟ ਉਹਨਾਂ ਦਾ ਹਨਾ, ਚੈੱਕ ਕਰ ਲਿਓ ਉਹਨਾਂ ਦਾ। ਬਾਕੀ ਜੇ ਕਿਸੇ ਨੂੰ ਨਹੀਂ ਵੀ ਪਤਾ ਲੱਗਿਆ, ਕਮੈਂਟ ਆਪਾਂ ਨੂੰ ਮੈਸੇਜ ਕਰ ਸਕਦਾ, WhatsApp ਤੇ ਮੈਸੇਜ ਕਰਕੇ ਪੁੱਛ ਸਕਦਾ ਉਹਨਾਂ ਦਾ ਨੰਬਰ, ਤੇ ਆਪਾਂ ਨੰਬਰ ਦੇ ਦਾਂਗੇ। ਵੈਸੇ ਮੈਂ ਮੈਂਸ਼ਨ ਕੀਤਾ ਹੋਇਆ ਗਾ ਉਹਨਾਂ ਦਾ ਦੁਕਾਨ ਦਾ ਫਰੰਟ, ਤੇ ਉਹ ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਲਿਓ। ਵੀਡੀਓ ਸਾਰੀ ਧਿਆਨ ਨਾਲ ਦੇਖਿਆ ਕਰੋ, ਵੀਡੀਓ ਤੁਸੀਂ ਅੱਧੀ ਦੇਖਦੇ ਹੋਗੇ, ਬਾਅਦ ਵਿੱਚ ਤੁਹਾਡੇ ਕੁਐਸਚਨ ਹੋ ਜਾਂਦੇ ਨੇ ਹਨਾ। ਤੇ ਬਾਕੀ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਜੀ, ਇਹਨੂੰ ਤੇਲੀਆਂ ਵਾਲਾ ਬਾਜ਼ਾਰ ਨਹੀਂ ਕਹਿੰਦੇ, ਇਹ ਪਤਾ ਨਹੀਂ ਕੀ ਕਹਿੰਦੇ ਨੇਗੇ। ਉਹ ਭੈਣੇ, ਅਸੀਂ ਅੱਜ ਤੋਂ ਨਹੀਂ ਜਾਂਦੇ ਹੈਗੇ, ਅਸੀਂ ਬਹੁਤ ਟਾਈਮ ਤੋਂ ਉੱਥੇ ਹੀ ਜਾਂਦੇ ਹਾਂ ਤੇ ਅਸੀਂ ਇਹਨੂੰ ਤੇਲੀ ਵਾਲਾ ਬਾਜ਼ਾਰ ਹੀ ਕਹਿੰਦੇ ਹੈਗੇ। ਮੋਸਟ ਮੈਨੂੰ ਲੱਗਦਾ ਜਿਹੜੇ ਵੀ ਬਲੌਗਰ ਵੀਡੀਓ ਬਣਾਉਂਦੇ ਨੇ, ਉੱਥੇ ਜਾ ਕੇ ਵੀਡੀਓ ਬਣਾ ਕੇ ਲਿਆਉਂਦੇ ਨੇ ਕੱਪੜੇ ਦੀ, ਉਹ ਸਾਰੇ ਮੋਸਟਲੀ ਇਹੀ ਕਹਿੰਦੇ ਨੇਗੇ ਵੀ ਤੇਲੀਆਂ ਵਾਲਾ ਬਾਜ਼ਾਰ ਹੀ ਹੈ ਨਾ, ਕਿਉਂਕਿ ਵੱਸਦਾ ਹੀ ਤੇਲੀਆਂ ਵਾਲਾ ਬਾਜ਼ਾਰ ਆ। ਜਦੋਂ ਮੁਹੱਲਾ ਮੁਹੱਲਾ ਦਾ ਪਤਾ ਨਹੀਂ ਮੈਨੂੰ, ਨਾ ਹੀ ਅਸੀਂ ਕਦੇ ਕਿਹਾ ਤੇ ਨਾ ਹੀ ਮੈਨੂੰ ਪਤਾ। ਤੇ ਤੇਲੀਆਂ ਵਾਲਾ ਬਾਜ਼ਾਰ ਸ਼ੁਰੂ ਤੋਂ ਹੀ ਕਹਿੰਦੇ ਆ ਤੇ ਹੁਣ ਵੀ ਸਾਨੂੰ ਤੇਲੀਆਂ ਵਾਲੇ ਬਾਜ਼ਾਰ ਦੇ ਨਾਂ ਤੋਂ ਹੀ ਪਤਾ ਗਾ। ਤੇ ਬਾਕੀ ਚਲੋ ਕੋਈ ਨਹੀਂ, ਤੁਹਾਨੂੰ ਪਤਾ ਹੋਊਗਾ ਜ਼ਿਆਦਾ, ਸਾਨੂੰ ਤਾਂ ਇੰਨਾ ਹੀ ਪਤਾ ਗਾ। ਤੇ ਵੀਡੀਓ ਚੈੱਕ ਕਰ ਲਿਓ, ਵੀਡੀਓ ਚੈੱਕ ਕਰਕੇ ਕਮੈਂਟ ਕਰ ਦਿਆ ਕਰੋ ਜੀ। ਬਾਕੀ ਜੇ ਤੁਹਾਨੂੰ ਕੱਪੜੇ ਸੋਹਣੇ ਲੱਗਦੇ ਹੁੰਦੇ ਆਪਣੇ ਦਿਖਾਏ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਹੋਰ ਨਵੀਆਂ ਵੀਡੀਓ ਦੇਖਣ ਦੇ ਲਈ, ਹੋਰ ਵੈਰਾਈਟੀ ਦੇਖਣ ਦੇ ਲਈ। ਤੇ ਆਪਾਂ ਵੀਡੀਓ ਹੋਰ ਅਪਲੋਡ ਕਰਦੇ ਰਹਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਜੀ, ਤੇ ਫੇਰ ਹੀ ਅੱਗੇ ਦਿਲ ਕਰਦਾ ਵੀਡੀਓ ਪਾਉਣ ਨੂੰ। ਤੇ ਚਲੋ ਜੀ, ਹੁਣ ਵੀਡੀਓ ਜੇਕਰ ਤੁਹਾਨੂੰ ਸਾਡੀ ਵਧੀਆ ਲੱਗੂਗੀ ਤਾਂ ਪਲੀਜ਼ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਰ ਦਿਓ ਜੇ ਤੁਹਾਨੂੰ ਵੀਡੀਓ ਆਪਣੀ ਵਧੀਆ ਲੱਗੀ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਚਲੋ।
ਕੈਂਚੀ।
ਉਹਨੂੰ ਵੀ ਲੱਭਣਾ ਪਊਗਾ, ਮਾਲ ਹੀ ਨਾ
ਸਕੂਲੋਂ ਆ ਗਿਆ? ਕਿਹੜੀ ਕਲਾਸ ਚ ਪੜ੍ਹਦਾ? 8th। ਕਿੰਨੀ ਉਮਰ ਹੈ? 13 ਸਾਲਾਂ ਦਾ ਹੋ ਗਿਆ ਕਿ ਹੁਣ ਹੋ ਗਿਆ 13 ਸਾਲਾਂ ਦਾ? ਤਾਂ ਬੜਾ ਉਹ ਕਰ ਰੱਖਿਆ, ਤੂੰ ਜਮਾ ਰੱਖੇ ਨੇ ਕੱਪੜੇ।
ਇਹਦੇ ਨਾਲ ਕੱਪੜੇ ਠੀਕ ਕਰਾ ਦੀ ਤੂੰ ਓਏ। ਹੋਰ ਭਾਈ ਵੀ ਭਾਈ, ਅੱਜ ਤਾਂ ਜਮੀ ਨਹੀਂ ਹੱਥ ਪੈਂਦਾ ਕਿਸੇ ਪਾਸੇ ਵੀ। ਬਸ ਇੱਕੋ ਹੀ ਚੱਕਣਾ ਸੀ ਉਹ ਤਾਂ। ਆਇਆ ਫੈਬਰਿਕ ਨਇਆ? ਲੇਟ ਹੋ ਗਏ ਤੁਸੀਂ।
ਦੁਕਾਨ ਬਹੁਤ ਦੂਰ ਆ ਉੱਥੇ।
ਦੇਖੋ ਜੀ। ਉਹਦੀ ਦੁਕਾਨ ਕਿੱਥੇ ਆ? ਉਹਦੀ ਤੇ ਆਪਾਂ ਜਾਂਦੇ ਹੁੰਨੇ ਇੱਕ ਹੋਰ ਦੇ।
ਸ਼ਰਨ।
ਹਾਂ।
ਆ ਪਿੱਛੇ ਜਾਂਦੀ ਨੇ। ਸ਼ਰਨ ਦਾ ਜਾਣਾ ਨਹੀਂ।
ਐਡਰੈਸ ਤਾਂ ਯੂਪੀ ਦਾ ਆਧਾਰ ਕਾਰਡ ਤੇ।
ਅੱਜ ਕੱਲ੍ਹ ਅੱਡ ਅੱਡ ਹੋ ਗਈਆਂ ਦੇ ਕਿਰਾਏ ਤੇ।
ਆਹ ਕੀ ਕੱਪੜਾ ਓਏ? ਚੁੰਡੀ ਜਿਹੀ, ਪਤਾ ਨਹੀਂ ਕੀ ਕੱਪੜਾ ਇਹ। ਇੱਥੇ ਤਾਂ ਕੱਪੜੇ ਵੀ ਨਹੀਂ ਪਤਾ ਲੱਗਦਾ। ਆਹ ਦੇਖੋ, ਆਹ ਇੱਕ ਬੁਟੀਕ ਨੇ ਦਿਖਾ ਰੱਖੇ ਸੀ ਸੂਟ ਕਾਟਨ ਦੇ।
ਸੇਮ ਰੇਟ ਦੇ ਚੇਂਜ ਹੋ ਗਏ, ਇਹ ਤਾਂ ਚੇਂਜ ਹੋ ਗਏ।
ਬਸ।
300 ਉਹ ਆ ਉਹਦੇ ਵੀ ਲਾ ਬਾਟਮ ਦੇ।
ਲਓ ਜੀ, ਅੱਜ ਆਪਾਂ ਆਏ ਅੰਕਲ ਦੀ ਦੁਕਾਨ ਤੇ, ਤੇ ਇਹਨਾਂ ਦੇ ਵੀ ਬਹੁਤ ਜ਼ਿਆਦਾ ਵੈਰਾਈਟੀ ਹੁੰਦੀ ਆ। ਜਿਵੇਂ ਆਹ ਵਾਲੇ ਹੈਗੇ ਕਾਟਨ ਦੇ ਸੂਟ ਸਾਰੇ ਵਰਕ ਵਾਲੇ, ਤੇ ਆਹ ਸਾਰੇ ਕਾਟਨ ਦੇ ਸੂਟ ਆ ਸਾਰੇ ਹੈਗੇ ਨੇ, ਕਾਟਨ ਦੇ ਵਿੱਚ ਪ੍ਰਿੰਟ ਨੇਗੇ ਸਾਰੇ।
ਬਾਟਮ ਦੋ ਪੈਚ ਉਹੀ 300 ਰੁਪਏ ਹੋਰ ਐਡ ਕਰ ਦੇ ਚ।
ਆਹ ਹੈਗਾ ਹੈਵੀ ਦੇ ਵਿੱਚ ਸਾਰੇ। ਆਹ ਹੈਗੇ ਨੇ ਸਾਰੇ ਜਾਰਜਟ ਦੇ ਵਿੱਚ ਪ੍ਰਿੰਟ।
ਉਹ ਚੋਂ ਐ ਕਰਨਾ।
ਬਹੁਤ ਸੋਹਣਾ ਫੈਬਰਿਕ ਆ ਇਹ ਸਾਰਾ।
800 ਪਲੱਸ
ਆ ਵੀ ਸਾਰੇ ਕਾਟਨ ਦੇ ਸੂਟ ਨੇਗੇ, ਇਹਨਾਂ ਦੇ ਰੇਟ ਸਾਰਿਆਂ ਦੇ ਅਲੱਗ-ਅਲੱਗ ਨੇ, ਕੋਈ ਕਿਵੇਂ ਕੋਈ ਕਿਵੇਂ, ਠੀਕ ਆ ਜੀ।
800 ਦੇ ਦੋ ਸੂਟ।
ਆ ਸਾਰੇ ਕਾਟਨ ਦੇ ਵਿੱਚ ਪ੍ਰਿੰਟ ਨੇ। ਤੁਸੀਂ ਕਿਸੇ ਨੇ ਵੀ ਕੋਈ ਵੀ ਪ੍ਰਿੰਟ ਵਗੈਰਾ ਜਾਂ ਕੁਝ ਵੀ ਫੈਬਰਿਕ ਲੈਣਾ ਹੋਵੇ ਤਾਂ ਇਹਨਾਂ ਦੀ ਦੁਕਾਨ ਤੇ ਪਹੁੰਚ ਸਕਦੇ ਹੋ। ਆਹ ਦੇਖੋ, ਸਾਰੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਤੇ ਲਾਈਟ weight ਬਿਲਕੁਲ ਕੱਪੜਾ ਗਾ ਇਹ। ਆ ਹੈਗੇ ਨੇ ਸਾਰੇ ਮਸ਼ਲੀਨ ਦੇ ਤੇ ਲਾਈਟ weight muslin ਆਗੀ, ਕੋਈ ਹੈਵੀ ਨਹੀਂ ਹੈਗੀ। ਤੇ ਆਹ ਹੈਗੇ ਨੇ ਸਾਰੇ ਪ੍ਰਿੰਟ ਵਗੈਰਾ ਇੱਧਰ ਪਏ ਨੇ। ਆਹ ਸੈਮੀ ਬਰਬਰੀ ਦੇ ਵਿੱਚ ਪ੍ਰਿੰਟ ਨੇ ਸਾਰੇ। ਆਹ ਪਲੇਨ ਦੇ ਵਿੱਚ ਸਾਰਾ ਫੈਬਰਿਕ ਹੈਗਾ।
5000 ਲਫਾਫੇ ਚ ਵਿੱਚ।
ਆ ਸਾਰੀਆਂ ਇਹ ਬਾਟਮ ਵੀ ਬਣਾ ਸਕਦੇ ਹੋ ਤੁਸੀਂ, ਪਲਾਜੋ ਵੀ ਬਣਾ ਸਕਦੇ ਹੋਗੇ। ਤੇ ਆਹ ਸਾਰਾ ਹੈਗਾ ਮਸ਼ਲੀਨ ਦਾ ਫੈਬਰਿਕ। ਇਹ 'ਚ ਕਲਰ ਡਿਜ਼ਾਈਨ ਬਹੁਤ ਨੇ ਮਸ਼ਲੀਨ ਦੇ ਵਿੱਚ, ਲਾਈਟ weight ਆ ਬਿਲਕੁਲ। ਇਹ 'ਚ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਨੇ।
ਗਗਨ
ਸਾ
ਕੀ ਹੋ ਗਈ
ਬਾਹਰ ਜਿਹੜੇ ਹੋ ਸਕਦੇ ਨੇ।
ਆ ਸਾਰੇ ਉਹਦੇ ਵਿੱਚ ਨੇ,
ਉਹ ਵੀ ਫਿਰ ਥੋੜਾ ਬਹੁਤ ਜਾਏਗਾ।
ਆ ਸਾਰੇ ਪ੍ਰਿੰਟ ਮਸ਼ਲੀਨ ਦੇ ਵਿੱਚ ਨਹੀਂ, ਵਾਧੂ ਪ੍ਰਿੰਟ ਪਏ ਨੇ ਮਸ਼ਲੀਨ ਦੇ।
ਸਾਰੀ ਮਸ਼ੀਨ ਆਪ ਹੋਣੀ ਹੈ।
ਕਿੰਨੇ ਆ? ਕਾਟਨ ਦਾ ਵਰਕ ਹੈ।
ਹਾਂਜੀ।
ਆ ਵੀ ਇੱਧਰ ਕਿਸੇ ਬੁਟੀਕ ਵਾਲੀਆਂ ਭੈਣਾਂ ਨੂੰ ਚਾਹੀਦਾ ਹੋਇਆ ਵਰਕ ਵਾਸਤੇ। ਆਹ ਜਾਰਜਟ ਚ ਹੈਗਾ, ਬਰਬਰੀ ਜਾਰਜਟ ਦੇ ਵਿੱਚ।
ਬਰਬਰੀ ਜੋਰਜੱਟ।
ਇਹ ਕਿੰਨੇ ਦਾ ਸੂਟ ਪਊਗਾ?
ਇਹ 550। 5 ਮੀਟਰ ਦਾ ਸੂਟ ਹੋਊਗਾ ਪੂਰਾ।
550 ਦਾ ਸੂਟ, 5 ਮੀਟਰ ਦਾ ਸੂਟ ਹੋਊ 550 ਦਾ। ਤੇ ਇਹਦੇ ਵਿੱਚ ਤੁਸੀਂ ਮਸ਼ਲੀਨ ਦੇ ਵਿੱਚ ਦੇਖ ਸਕਦੇ ਹੋ, ਬਹੁਤ ਸਾਰੇ ਪ੍ਰਿੰਟ ਨੇਗੇ, ਕਲਰ ਪ੍ਰਿੰਟ
ਆ ਪਾਈ ਯਾਰ ਕਾਸੇ ਚ ਕਾਲੇ ਲਿਫਾਫੇ ਚ ਪਾ ਦੇ।
ਦੇਖੋ ਜੀ, ਬਹੁਤ ਕਲਰ ਡਿਜ਼ਾਈਨ ਪ੍ਰਿੰਟ ਆਏ ਹੋਏ ਨੇ। ਇੱਕ ਆਹ ਕੱਪੜਾ ਆਇਆ, ਆਹ ਕਿਹੜਾ ਕੱਪੜਾ ਆਇਆ?
ਇਹ ਚਨੂਨ ਹੈ ਦੀਦੀ।
ਚਨੂਨ ਪਿਓਰ, ਪਿਓਰ ਚਨੂਨ।
ਹੈ। ਹਾਂਜੀ ਹਾਂਜੀ,
ਕਿੰਨੇ ਦਾ ਇਹ
ਇਹ ਵਾਲਾ ਵੀ 450 ਸੂਟ ਹੈ।
ਸੂਟ? ਵੱਡੇ ਪਣੇ ਦਾ 450 ਦਾ ਪਿਓਰ ਚਨੂਨ ਦਾ ਵੱਡੇ ਪਣੇ ਦਾ ਸੂਟ ਹੈਗਾ ਇਹ। ਤੇ ਆਹ ਦੇਖੋ, ਮਸ਼ਲੀਨ ਦੇ ਵਿੱਚ ਬਹੁਤ ਸੋਹਣੀ ਵੈਰਾਈਟੀ ਆਈ ਹੈ ਇਹਨਾਂ ਦੇ।
ਕੋਈ
ਜਮਾ ਲਾਈਟ ਵੇਟ ਮਸ਼ਲੀਨ ਆ, ਐ ਨਹੀਂ ਹੈਗੀ ਵੀ ਹੈਵੀ ਵਾਲੀ ਜਾਂ ਉੱਪਰ ਤੋਂ ਪੈਣੀ ਨਹੀਂ ਜਾਂ ਚੁਭੂਗੀ। ਤੇ ਬਹੁਤ ਸੋਹਣੇ ਫੈਬਰਿਕ, ਬਹੁਤ ਸੋਹਣਾ ਇਹ ਰੰਗ ਡਿਜ਼ਾਈਨ ਇਹਦੇ ਵਿੱਚ।
ਦੇਖ ਲੈ ਕਿੰਨੇ ਹੋ ਗਏ?
ਆ ਦੇਖੋ ਵੀ ਹਰ ਇੱਕ ਉਮਰ ਦੀਆਂ ਲੇਡੀਜ਼ ਲਈ ਪਾਉਣ ਵਾਸਤੇ ਸਾਰੇ ਕਲਰ ਨੇਗੇ ਇਹਦੇ ਵਿੱਚ।
ਤਿੰਨ ਹੋ ਗਏ। ਬਸ ਲਿਫਾਫੇ ਚ ਪਾ ਦੇ
ਆਹ ਦੇਖੋ ਕਿੰਨੇ ਸੋਹਣੇ ਰੰਗ ਨੇਗੇ ਇਹ।
ਇਹ 'ਚ ਪਾਦਾ ਅਲੱਗ ਪਾਉਣਾ?
ਇਹ ਲਿਫਾਫੇ ਚ ਪਾ ਦੇ ਇੱਕ ਚ ਬਸ।
ਤੇ ਆਹ ਹੈਗਾ ਕ੍ਰਸ਼ ਜਾਰਜਟ ਦੇ ਵਿੱਚ ਪਲੇਨ ਆਹ ਆਇਆਗਾ।
ਹੁਣ ਤਾਂ 10 ਦਿਨਾਂ ਨੂੰ 15 ਦਿਨਾਂ ਨੂੰ ਆਉਣਾ। ਅੱਗੇ ਲੈ ਕੇ ਜਾ। ਕਿੰਨੇ ਦਿਨਾਂ ਨੂੰ ਆਏਂਗੇ ਤੇਰੇ ਡੈਡੀ ਨੂੰ?
ਨਹੀਂ, ਆ ਜਾਣਗੇ ਜੀ ਹੁਣ।
ਇਹ ਕ੍ਰਸ਼ ਜਾਰਜਟ ਦੇ ਵਿੱਚ ਆ। ਕਲਰ ਦੋ ਕਲਰ ਨੇ ਇਹਦੇ ਵਿੱਚ, ਦੋ
4 ਦੀ 3 ਤਰੀਕ ਨੂੰ।
ਤੂੰ ਕਿਉਂ ਨਹੀਂ ਗਿਆ ਫਿਰ?
ਨਹੀਂ ਤਿੰਨ ਕਲਰ ਨੇ। ਤੇ ਇਹ ਵੀ ਬਹੁਤ ਸੋਹਣਾ ਕੱਪੜਾ ਗਾ।
ਬਸ ਮੇਰੇ ਪਾਪਾ ਹੋਣੀ ਚਲੇ ਗਏ, ਬੜੇ ਚਲੇ ਗਏ, ਹੁਣ ਛੋਟਿਆਂ ਨੇ ਕੀ ਕਰਨਾ ਯਾਰ।
ਤੇਰੀ ਮੰਮੀ ਵੀ ਗਈ ਹੈ।
ਮੰਮੀ ਹੋਣੇ ਸਾਰੇ।
ਫਿਰ ਉਰੇ ਕੌਣ ਆ? ਕੱਲਾ ਕਿਵੇਂ ਰੋਟੀ ਟੁੱਕਾ?
ਹੋਟਲ।
ਨਹੀਂ ਯਾਰ।
ਅਸੀਂ ਕੰਮ ਤੇ ਨਿਕਲਦੇ ਆ ਤਾਂ ਅਸੀਂ ਘਰ ਮੁੜ ਕੇ ਨਹੀਂ ਦੇਖਦੇ। ਹੁਣ ਦੇਖੋ, ਹੁਣ ਤਾਂ ਅਸੀਂ ਸਾਰੀ ਫੈਮਿਲੀ ਉਰੇ ਰਹਿੰਦੀ ਹੈ ਸਾਡੀ। ਜਿਵੇਂ ਕਿ ਆਹ ਦੇਖੋ, ਜਦ ਮੇਰੇ ਮੰਮੀ ਹੋਣੀ ਉਰੇ ਨਹੀਂ ਰਹਿੰਦੇ ਸੀ, ਅਸੀਂ ਆਉਂਦੇ ਸੀਗੇ, ਅਸੀਂ ਸਾਲ ਸਾਲ ਚ ਘਰ ਜਾਂਦੇ।
ਤੇ
ਸਾਡਾ ਹੀ ਹੁੰਦਾ।
ਜਾਰਜਟ ਦੇ ਸੂਟਾਂ ਦੇ ਬਾਸ ਵਾਲੀ ਵਧੀਆ ਜਾਰਜਟ ਸਾਨੂੰ ਚਾਹੀਦਾ ਹੋਇਆ ਤਾਂ ਇਹਨਾਂ ਨਾਲ ਕੰਟੈਕਟ ਕਰ
ਹੁਣ ਉਰੀ ਰਹਿੰਦੇ, ਉਰੀ ਪੜ।
ਆਹ ਦੇਖੋ, ਇੱਕ ਆਈ ਹੈ।
ਲਿਓ।
ਦਿਖਾ ਦੇ ਯਾਰ, ਵੀਡੀਓ ਬਣਾਈ ਜਾਂਦੀ।
ਬਰਬਰੀ ਕਾਟਨ।
ਇਹਨਾਂ ਕੋਲੇ ਰਿਟੇਲ ਤੇ ਆਪਣਾ ਥੋਕ ਵਾਲਾ ਦੋਨੇ।
ਬੁਟੀਕ ਅਵੇਲੇਬਲ, ਸਭ ਕੁਝ ਅਵੇਲੇਬਲ ਹੈ।
ਇਹ ਕਿਹੜਾ ਕੱਪੜਾ ਗਾ?
ਇਹ ਬਰਬਰੀ ਦੇ ਉੱਤੇ ਹੈ ਕਾਟਨ।
ਹਾਂ, ਇਹ ਬਰਬਰੀ ਦੇ ਉੱਤੇ ਕਾਟਨ।
ਇਹਦੇ ਡਿਜ਼ਾਈਨ ਦੇਖੋ ਕਿੱਡੇ ਲੱਗੇ ਹੋਏ ਨੇ।
ਹਾਂ, ਉਹ ਮੈਂ ਕਰਾਤੇ ਡਿਸਪਲੇ। ਤੇ ਇੱਧਰ ਇਹ ਸਾਰੇ ਕਲਰ ਪਏ ਨੇ ਬਰਬਰੀ ਦੇ ਕਾਟਨ। ਇਹ ਵੀ ਕੱਪੜਾ ਸੋਹਣਾ ਗਾ, ਜਿਵੇਂ ਬੁਟੀਕ ਵਾਸਤੇ ਲੈਣਾ ਕਿਸੇ ਨੇ, ਇਹ ਵੀ ਬਹੁਤ ਵਧੀਆ ਗਾ। ਤੇ ਜਿਹੜੇ ਉਹ ਜਾਰਜਟ ਦੇ ਨੇ ਨਾ, ਬਹੁਤ ਪਿਆਰੇ ਨੇ।
ਹੋਰ ਦਿਖਾ ਦੇ ਥੋੜਾ।
ਇਹ ਨਹੀਂ ਹੈਗਾ ਵੀ ਉਹ ਪੈਣੇ ਨਹੀਂ। ਤੇ ਕਲਰ ਵੀ ਬਹੁਤ ਸੋਹਣੇ ਨੇ, ਫੈਬਰਿਕ ਵੀ ਕੋਈ ਲੜਦਾ ਨਹੀਂ, ਕੁਛ ਨਹੀਂ ਹੁੰਦਾ, ਬਹੁਤ ਸੋਹਣਾ ਫੈਬਰਿਕ। ਅਸੀਂ ਖੁਦ ਯੂਜ਼ ਕੀਤਾ ਹੋਇਆ ਇਹ ਵਾਲਾ ਫੈਬਰਿਕ। ਤੇ ਬਾਕੀ ਪ੍ਰਿੰਟ, ਬਾਕੀ ਇਹਨਾਂ ਦੇ ਪਲੇਨ ਵੈਰਾਈਟੀ ਵੀ ਸਾਰੀ ਆ, ਤੁਹਾਨੂੰ ਖਾਦੀ 'ਚ ਵੀ ਮਿਲ ਜੂ, ਸਾਰੇ ਤਰ੍ਹਾਂ ਦਾ ਫੈਬਰਿਕ ਮਿਲ ਜੂਗਾ, ਕਾਟਨ 'ਚ ਵੀ ਮਿਲ ਜੂ। ਕਾਟਨ 'ਚ
ਕਾਟਨ ਦੇ ਦੀਦੀ, ਆਓ ਦੇਖੋ, ਪਲੇਨ ਸਾਹਮਣੇ ਪਏ ਸਾਰੇ।
ਅੱਛਾ, ਉਹ ਵਾਲੇ ਸਾਰੇ ਨਾ ਕਿਹੜੇ ਹੈਗੇ ਨੇ ਕਾਟਨ ਦੇ ਵਿੱਚ ਪਏ ਨੇ, ਸਾਰੇ ਕਲਰ ਪਏ ਨੇ ਇਹਨਾਂ ਕੋਲੇ। ਮਸ਼ਲੀਨ ਵਾਧੂ ਪਈ ਆ, ਵਰਕ ਕਰਾਉਣਾ ਡਾਈਏਬਲ ਕੱਪੜਾ ਇਹਨਾਂ ਕੋਲੇ
ਡਾਈ ਵਾਲਾ ਕੱਪੜਾ ਵੀ ਹੈ।
और अभी भी और माल आ रहा है काफी,
ਬਹੁਤ ਪਿਆ ਗਾ।
ਉਹ ਦਿਖਾ ਦੇ,
ਤੇ ਇਹਨਾਂ ਕੋਲੇ ਬਹੁਤ ਵਧੀਆ, ਇਹਨਾਂ ਦਾ ਰੇਟ ਵੀ
डिस्पोज पे सब माल आ रहा
ਉਹ ਦਿਖਾ ਦੇ,
ਬਹੁਤ ਵਧੀਆ। ਇਹ ਗੱਲ ਨਹੀਂ ਹੈਗੀ ਵੀ ਇਹਨਾਂ ਕੋਲੇ ਰੇਟ ਨਹੀਂ ਹੈਗਾ, ਰੇਟ ਬਹੁਤ ਵਧੀਆ। ਅੰਕਲ ਹੁਣੀ ਬਹੁਤ ਨਾਈਸ ਨੇ, ਜਿਨ੍ਹਾਂ ਨੇ ਵੀ ਲੈਣਾ ਹੋਵੇ ਲੈ ਸਕਦੇ ਹੋ।
ਉਹ ਦਿਖਾ ਦੇ ਤੇਰੇ, ਉਹ ਵਿਕ ਜਾਣਗੇ ਤੇਰੇ।
है ना। पर
ਇਹ ਡਾਈ, ਹਾਂ, ਹੈਂਡ ਵਰਕ ਜੇ ਦਿਖਾ ਦੇ,
ਉਹਦਾ ਫਾਇਦਾ ਸੀਗਾ ਪਿਛਲੇ
ਤੇ ਮਸ਼ਲੀਨ ਆ ਇੰਨੀ ਲਾਈਟ weight ਆ, ਸੱਚੀ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਵਧੀਆ ਲੱਗੀ।
ਹੋਰ ਦਿਖਾ ਦੇ ਜਿਹੜਾ ਕੋਈ ਨਵੀਂ ਚੀਜ਼
ਤੁਸੀਂ ਕੱਪੜਾ ਚੈੱਕ ਕਰ ਸਕਦੇ ਹੋ।
ਵੀਡੀਓ ਪਾ ਦਾਂਗੇ। ਤੇਰਾ ਐਡਰੈਸ ਉਹ
ਤੇ ਅਗਰ ਕਿਸੇ ਨੇ ਆਨਲਾਈਨ ਮੰਗਾਉਣਾ,
ਉਹ ਮੇਰੇ ਕੋਲ ਮਾਲ ਆਇਆ
ਹਿੱਸਾ ਪਾ ਦੇ, ਤੇਰਾ ਐਡਰੈਸ ਮੈਂਸ਼ਨ ਕਰ ਦਾਂਗੇ।
ਆਨਲਾਈਨ ਵੀ ਇਹ ਭੇਜ ਦੇਣਗੇ। ਜਿਵੇਂ ਆਹ ਦੇਖੋ, ਇਹਦੇ ਨਾਲ ਮੈਚਿੰਗ ਆ, ਇਹ ਵੀ ਬਹੁਤ ਪਿਆਰਾ ਗਾ ਤੇ ਬਹੁਤ ਸੋਹਣੇ ਰੰਗ ਡਿਜ਼ਾਈਨ ਨੇ।
ਹੋਰ ਕੋਈ ਆ ਜਾ ਕਰੂ। ਉਹਦੇ ਕੋਲ ਤਾਂ ਬਹੁਤ ਨੇ ਸੂਟ
ਦੇਖੋ ਜੀ, ਆਹ ਸਾਰਾ ਪਲੇਨ ਫੈਬਰਿਕ ਆ।
ਬਾਹਰੋਂ ਵੀ ਸਾਰੇ ਤੋਂ ਵੀ ਐਨ ਬਹੁਤ ਵੀਡੀਓ ਵਾਲੀ ਚੱਲੀ।
ਤੇ ਇੱਕ ਆਹ ਦੇਖੋ ਕਿੰਨਾ ਸੋਹਣਾ ਕੱਪੜਾ ਗਾ। ਆਹ ਕਿਹੜਾ ਕੱਪੜਾ?
ਕਿਹੜਾ ਜੀ? ਇਹ ਸਾਰੇ ਮਤਲਬ ਜੈਕਾਟ ਹੈ ਇਹ।
ਜਕਾਟ।
ਹਾਂਜੀ, ਇੱਧਰ ਤੇ ਸਾਰੀ ਵਰਕ ਵੀ ਹੁੰਦਾ, ਮਤਲਬ ਜਿਵੇਂ ਕਿ ਉਹ ਲਗਾ ਕੇ ਬਣਾਉਂਦੇ ਨੇ ਸ਼ੈਡਾਂ ਤੇ ਲੈਸ ਵਗੈਰਾ, ਉਸ ਤਰ੍ਹਾਂ ਵੀ ਬਣ ਜਾਂਦੇ ਨੇ।
ਇਹ ਵਰਕ ਵਾਸਤੇ ਆ, ਲੈਸਸ ਵਗੈਰਾ। ਬਹੁਤ ਸੋਹਣਾ ਫੈਬਰਿਕ ਆ ਜੀ ਇਹ ਜਕਾਟ, ਪਤਾ ਨਹੀਂ ਨਵਾਂ ਹੀ ਨਾ ਇਹਦਾ, ਆਪਾਂ ਨੂੰ ਤਾਂ ਆਪ ਨਹੀਂ ਪਤਾ। ਤੇ ਕੱਪੜਾ ਬਹੁਤ ਸੋਹਣਾ ਇਹ, ਚੈੱਕ ਕਰੋ ਤੁਸੀਂ, ਕੱਪੜਾ ਬਹੁਤ ਪਿਆਰਾ। ਕਲਰ ਇਹ ਚ ਇੱਕੋ ਹੀ ਲੱਗਦਾ ਮੈਨੂੰ। ਆਹ ਸਾਰਾ ਕਾਟਨ ਦਾ, ਆਹ ਸਾਰਾ ਸਿੰਥੈਟਿਕ।
ਇੱਕ ਆਹ ਚੀਜ਼ ਦੇਖੋ ਦੀਦੀ, ਇਹਦੇ 'ਚ ਡਿਜ਼ਾਈਨ ਆਏ ਹੋਏ ਨੇ ਕਾਫੀ।
ਇਹ ਕੀ ਕੱਪੜਾ? ਕਾਟਨ।
ਐਮਬ੍ਰੋਇਡਰੀ ਹੈ ਸਾਰੀ ਕਾਟਨ ਦੇ ਉੱਤੇ।
ਅੱਛਾ,
ਇਹ ਪਲੇਨ ਸ਼ਲਵਾਰ ਦੇ ਨਾਲ ਲਗਾ ਕੇ ਦੇ ਦਾਂਗੇ ਤੁਹਾਨੂੰ ਸੂਟ।
ਇਹ ਕਾਟਨ ਦਾ ਇਹ ਵੀ ਆ, ਤੇ ਵਰਕ ਆ ਛਿੱਪੀ ਇਹਦਾ, ਤੇ ਕਹਿੰਦੇ ਮੈਚਿੰਗ ਕਰਕੇ ਦੇ ਦਾਂਗੇ ਨਾਲ ਪਲੇਨ ਬਾਟਮ।
ਉਹ ਦੇਖੋ, ਇਹਦੇ ਹੋਰ ਉਹ ਵੀ ਪਏ ਨੇ ਤੇ ਆ ਵੀ ਨੇ।
ਇਹਦੇ ਵਿੱਚ ਕਲਰ ਬਹੁਤ ਪਏ ਨੇਗੇ। ਤੇ ਤੁਸੀਂ ਕਿੰਨੇ ਦਾ ਸੂਟ ਪਊਗਾ ਇਹ?
ਇਹ ਪਲੇਨ ਸ਼ਲਵਾਰ ਦੇ ਨਾਲ ਐਮਬ੍ਰੋਇਡਰੀ ਦਾ ਸਾਰਾ, ਇਹ ਫੁੱਲ ਐਮਬ੍ਰੋਇਡਰੀ ਹੈ।
ਹਾਂ,
ਇਹ ਪੈ ਜਾਊਗਾ 1200 ਰੁਪਏ ਸੂਟ।
1200 ਦਾ ਸੂਟ ਪਲੇਨ ਬਾਟਮ ਦੇ ਨਾਲ, ਤੇ ਕੱਪੜਾ ਸੋਹਣਾ ਗਾ ਜੀ ਇਹ ਵੀ। ਬਾਕੀ ਤੁਸੀਂ ਇਹਨਾਂ ਦੀ ਸ਼ਾਪ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ। ਜੇ ਕਿਸੇ ਬੁਟੀਕ ਵਾਲੀ ਭੈਣ ਨੇ ਲੈਣਾ ਇਹਨਾਂ ਤੋਂ, ਥੋਕ ਰਿਟੇਲ ਦੋਨੇ ਚੀਜ਼ਾਂ 'ਚ ਫੈਬਰਿਕ ਮਿਲ ਜੂਗਾ ਤੇ ਹਰ ਇੱਕ ਵੈਰਾਈਟੀ ਇਹਨਾਂ ਕੋਲੇ, ਤੇ ਰੇਟ ਵੀ ਸਹੀ ਆ ਬਾਜ਼ਾਰ ਦੇ ਨਾਲੋਂ। ਤੇ ਤੁਸੀਂ ਪਹੁੰਚ ਕੇ ਇੱਥੇ ਦੇਖ ਸਕਦੇ ਹੋ ਸਾਰਾ ਕੁਝ। ਤੇ ਤੁਹਾਡੀ ਦੁਕਾਨ ਦਾ ਨਾਮ ਕੀ ਆ?
ਅਯਾਨ cloth house,
Ayan cloth house, ਤੇਲੀਆਂ ਵਾਲਾ ਬਾਜ਼ਾਰ ਲੰਘ ਕੇ ਅੱਗੇ ਆ ਹਨਾ ਇਹ,
ਦਾਰੇ ਦੀ ਕੋਠੀ ਦੇ ਲਵੇ ਹੈ ਜੀ।
ਦਾਰਾ ਪਹਿਲਵਾਨ ਦੀ ਕੋਠੀ।
ਹਾਂਜੀ,
ਹਾਂ ਠੀਕ ਆ ਜੀ, ਲੋਕੇਸ਼ਨ ਇਹਨਾਂ ਦੀ ਇਹ ਆ।
ਕੋਈ ਨਾ, ਮੈਂ ਤੁਹਾਨੂੰ ਕਾਰਡ ਦਿਖਾ ਦਿੰਦਾ, ਕੋਈ ਨਾ ਦਿਖਾ ਦਿਓ ਤੁਸੀਂ।
ਕਾਰਡ ਮੇਰੇ ਕੋਲ ਹੈਗਾ ਤੁਹਾਡਾ।
ਹਾਂਜੀ, ਉਹ ਦਿਖਾ ਦਿਓ।
ਤੁਸੀਂ ਇਹ ਆਨਲਾਈਨ ਵੀ ਕਰ ਸਕਦੇ ਹੋ, ਆਨਲਾਈਨ ਭੇਜ ਦੇਣਗੇ ਜੇ ਕਿਸੇ ਨੇ ਆਨਲਾਈਨ ਕਰਨਾ ਹੋਵੇ, ਮੰਗਵਾਉਣੇ ਹੋਣ ਸੂਟ। ਤੇ ਆ ਹੈਵੀ ਵਰਕ ਵਾਲੇ, ਬਾਕੀ ਕਿਸੇ ਵੀ ਤਰ੍ਹਾਂ ਦਾ ਫੈਬਰਿਕ ਇਹਨਾਂ ਤੋਂ ਮੰਗਵਾਉਣਾ ਉਹ ਵੀ ਇਹ ਮੰਗਵਾ ਕੇ ਦੇ ਸਕਦੇ ਆ, ਹਨਾ ਬਾਈ?
ਹਾਂਜੀ, ਮੰਗਾ ਸਕਦੇ ਹੋ।
ਹਾਂ, ਤੇ ਪਲੀਜ਼ ਜ਼ਰੂਰ ਵਿਜ਼ਿਟ ਕਰਿਓ ਇਹਨਾਂ ਦੀ ਦੁਕਾਨ ਤੇ, ਤੇ ਬਹੁਤ ਵਧੀਆ ਹੁੰਦਾ ਇਹਨਾਂ ਦਾ ਰੇਟ ਵਗੈਰਾ, ਫੈਬਰਿਕ ਸਾਰਾ ਕੁਝ। ਬਾਕੀ ਮੈਂ ਤੁਹਾਨੂੰ ਦਿਖਾਤਾ, ਪਲੇਨ ਵਰਕ, ਮੈਚਿੰਗ ਵਰਕ ਵਾਲੇ, ਪ੍ਰਿੰਟਡ, ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਇਹਨਾਂ ਕੋਲੋਂ। ਤੇ ਦੁਪੱਟਿਆਂ ਦਾ ਹਰੇਕ ਫੈਬਰਿਕ ਮਿਲੂਗਾ, ਬਾਟਮ ਦਾ ਹਰੇਕ ਫੈਬਰਿਕ ਮਿਲੂਗਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਫੈਬਰਿਕ ਲੈਣਾ ਹੋਇਆ ਜ਼ਰੂਰ ਪਹੁੰਚੋ, ਇੱਕ ਵਾਰੀ ਜ਼ਰੂਰ ਦੇਖ ਕੇ ਜਾਇਓ ਅੰਕਲ ਹੁਣੀਆਂ ਦੁਕਾਨ ਤੇ। ਪਰ ਅੰਕਲ ਹੁਣੀ ਅੱਜ ਖੁਦ ਹੈ ਨਹੀਂਗੇ।
ਉਹ ਆਉਣਗੇ ਚਾਰ।
ਬਣਾਉਂਦਾ ਆ ਦੇਖੋ, ਆ ਵੀ ਸੇਮ ਉਹੀ ਵਰਕ ਵਾਲਾ ਬਹੁਤ ਸੋਹਣਾ ਪ੍ਰਿੰਟ ਹੈ। ਇਹਦੇ ਵਿੱਚ ਕਲਰ ਵਾਧੂ ਪਏ ਨੇ, ਦੇਖੋ ਕਲਰ ਬਹੁਤ ਪਏ ਨੇ ਇਹਦੇ ਵਿੱਚ, ਤੁਸੀਂ ਕੋਈ ਵੀ ਕਲਰ ਲੈ ਸਕਦੇ ਹੋ।
ਡਿਜ਼ਾਈਨ ਵਿੱਚ ਬਹੁਤ ਨੇ।
ਜਿੱਦਾਂ ਆਹ ਹੋ ਗਈ ਪ੍ਰਿੰਟਿੰਗ, ਇਹ ਵੀ ਬਹੁਤ ਸੋਹਣੀ ਆ।
ਇਹਦੇ ਨਾਲ ਪਲੇਨ ਬੋਟਮ ਆ ਵਾਲੀ।
ਇਹਦੇ ਨਾਲ ਪਲੇਨ ਕਾਟਨ ਦੀ, ਪਿਓਰ ਕਾਟਨ ਦੀ ਬਾਟਮ ਆ। ਬਹੁਤ ਸੋਹਣਾ ਕਲਰ ਆ ਤੇ ਬਹੁਤ ਸੋਹਣੀ ਉੱਤੇ ਵਾਈਟ ਕਲਰ 'ਚ ਥ੍ਰੈਡ ਵਰਕ ਕੀਤਾ ਹੋਇਆ।
ਇਹਦੇ ਆਹ ਕਲਰ ਪਿਆ।
ਹਾਂਜੀ, ਇਹਦੇ ਵਿੱਚ ਆਹ ਸਾਰੇ ਕਲਰ ਪਏ ਨੇਗੇ, ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਆ ਜੀ, ਆਹ ਸਾਰੇ ਹੈਗੇ ਨੇ ਕਾਟਨ ਦੇ ਵਿੱਚ ਹੀ ਖਾਦੀ, ਵਿੱਚ ਹੀ ਕਾਟਨ, ਸਾਰੇ ਤਰ੍ਹਾਂ ਦੇ ਨੇਗੇ। ਚਲੋ ਜੀ, ਜੇ ਕਿਸੇ ਨੂੰ ਇਹਨਾਂ ਦੀ ਦੁਕਾਨ ਤੇ ਵਿਜ਼ਿਟ ਕਰਨਾ ਤਾਂ ਆਪਾਂ ਕੰਟੈਕਟ ਨੰਬਰ ਤੇ ਇਹਨਾਂ ਦਾ ਕਾਰਡ ਸ਼ੋਅ ਕਰ ਦਾਂਗੇ ਸਕਰੀਨ ਦੇ ਉੱਤੇ, ਤੇ ਜ਼ਰੂਰ ਇੱਕ ਵਾਰੀ ਪਹੁੰਚੋ ਜੀ। ਕਿਵੇਂ
ਇਹ ਪਹਿਲੇ ਸ਼ੁਰੂ ਤੋਂ
ਆਹ ਹੈਗੀ ਜੀ ਇਹਨਾਂ ਦੀ ਦੁਕਾਨ ਦਾ ਆਹ ਉੱਪਰ, ਤੇ ਜ਼ਰੂਰ ਪਹੁੰਚੋ ਇੱਕ ਵਾਰ, ਬਹੁਤ ਵਧੀਆ ਨੇ ਵਿਚਾਰੇ। ਬਾਏ। ਲੇਸਾਂ ਵਾਲੀ ਦੁਕਾਨ ਦੇਖੋ, ਇੱਥੇ ਵੀ ਕਾਟਨ ਦਾ ਫੈਬਰਿਕ ਆ ਸਾਰਾ, ਕਾਟਨ ਕਾਟਨ ਭਰੀ ਪਈ ਆ। ਦੇਖੋ ਕਾਟਨ ਦੇਖੋ ਤੁਸੀਂ ਕਿੰਨੀ ਆ, ਇਹਨਾਂ ਦੇ ਵਾਧੂ ਕਾਟਨ। ਸਾਰਾ ਲਿਫਾਫਾ ਚੱਕ ਲਿਆ ਆਪਾਂ।
ਹੂੰ।
ਇਹਨਾਂ ਦੇ ਵੀ ਵਾਧੂ ਕਾਟਨ ਕਾਟਨ ਹੋਈ ਪਈ ਆ, ਵਾਧੂ ਵੈਰਾਈਟੀ ਆਈ ਪਈ ਆ ਜੀ ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ। ਇਹ ਤਾਂ ਨਾ
ਨਹੀਂ, ਹੋਰ ਮੈਂ ਨਾ
ਉਹ ਤਾਂ ਹੋ ਗਏ ਸੀਗੇ।
ਇੱਥੋਂ ਦੇ ਲੈ ਕੇ ਜਾਣਾ।
ਹਾਂ, ਉਹ ਤਾਂ ਹੋ ਗਏ ਸੀਗੇ,
ਆਏ ਲਾਹੌਰ ਤੋਂ। ਹਾਂ,
ਇਹਨਾਂ ਦੇ ਤਾਂ ਹੋ ਗਏ ਸੀਗੇ।
ਕਦੀ
ਸੂਟ ਲੈਣੀ ਆ? ਲੈ ਲਾ, ਨਾਲੇ ਮੈਨੂੰ ਲੈ ਦੇ। ਦੇਖੋ ਜੀ, ਵਾਧੂ ਵੈਰਾਈਟੀ, ਦੁਕਾਨਾਂ ਭਰੀਆਂ ਪਈਆਂ ਨੇ। ਕੱਟ ਪੀਸ ਕਾਟਨ ਦੇ ਸੇਲ 250, ਸੇਲ 250। ਉਹਨਾਂ ਦੇ ਦੇਖ ਕੇ ਜਾਈਏ,
ਨਾ, ਹੁਣ ਤਾਂ ਘਰੇ ਨਹੀਂ।
ਵਧੀਆ ਚ ਮਾਰਦੀ।
ਉਹ ਹੋਰ ਦੁਕਾਨ ਤੇ ਵੀ ਜਾ।
ਦੇਖੋ ਜੀ, ਵਰਕ ਵਾਲੇ ਆ ਗਿਆ ਵਾਲੇ, ਇਹਨਾਂ ਦੇ ਵੀ ਕਲੈਕਸ਼ਨ ਵਾਧੂ ਪਈ ਆ। ਬਣਾਤੇ ਇਹ ਸਾਰੇ 350-300 ਦੇ ਨੇ।
हाँ जी,
ਕੱਪੜਾ ਪਿਓਰ ਕਾਟਨ।
सब कॉटन है, एक्सपोर्ट वाली कैमरिक है सब।
ਆਹ ਦਿਓ ਤੁਹਾਡੇ ਗੋਡੇ ਵਾਲਾ ਬਲੂ ਕਲਰ। ਹਾਂ, ਇਹ ਵੀ 350 ਦਾ।
हाँ जी, वो भी 350।
350 ਦੇ ਸੂਟ ਨੇਗੇ ਸਾਰੇ, ਪਿਓਰ ਕਾਟਨ ਦੇ ਵਿੱਚ ਨੇ, ਬਹੁਤ ਵਧੀਆ ਨੇ, ਬਹੁਤ ਵਧੀਆ।
कैमरिक सारी।
ਪਿਓਰ ਕਾਟਨ ਚ ਕੈਮਰਿਕ ਆਗਾ ਤੇ ਇਹਨਾਂ ਦੇ ਵਾਧੂ ਕਾਟਨ ਦੇ ਵਿੱਚ ਪ੍ਰਿੰਟ ਨੇਗੇ।
ਖਾਦੀ 'ਚ ਵੀ ਹੈਗੇ ਨੇ ਬਈ?
खादी नहीं होगी, खादी तो नहीं होगी, कैमरिक कॉटन होगी बात।
ਕੈਮਰਿਕ ਹੀ ਹੋਊ ਸਾਰੀ। ਓਕੇ। ਉਹ ਥ੍ਰੈਡ ਵਾਲੇ ਕੀ ਪ੍ਰਾਈਸ ਦੇ ਨੇਗੇ?
वो शर्ट है, 450 रुपये की शर्ट होगी।
450 ਦੀ ਸ਼ਰਟ ਹੈ। ਠੀਕ ਹੈ। ਸੋਹਣੇ ਆ ਵੀਰੇ ਤੇਰੀ ਵੈਰਾਈਟੀ।
यूट्यूब पे डालते हो वीडियो?
ਹਾਂਜੀ ਹਾਂਜੀ, YouTube ਚੈਨਲ ਹੈ ਹਮਾਰਾ sran family।
ਕੀ ਨਾਮ?
ਇਹ ਸਾਰਾ ਕਾਟਨ,
ये भी सब कैमरिक कॉटन।
ਸਾਰਾ ਕੈਮਰਿਕ ਕਾਟਨ। Thank you. ਬਸ ਵਾਧੂ ਵੈਰਾਈਟੀ ਹੈ ਜੀ ਇਹਨਾਂ ਦੀ ਦੁਕਾਨ ਤੇ। ਰੇਟ ਵੀ ਬਹੁਤ ਵਧੀਆ ਹੈਗਾ, 350-300 ਦੇ ਪਿਓਰ ਕੈਮਰਿਕ ਕਾਟਨ ਦੇ। ਤੇ ਜਿਹੜੀਆਂ ਆਹ ਵਰਕ ਵਾਲੀਆਂ ਸ਼ਰਟਾਂ ਨੇ, 450 ਦੀ ਸ਼ਰਟ ਆ ਗਈ।
ਆ ਪਈਆਂ ਦੂਜੀਆਂ ਜਿਹੜੀਆਂ ਆਪਾਂ ਲੈ ਕੇ ਆਏ ਤੇ
ਆਹ ਚਿਕਨ ਦੀਆਂ ਸਲਵਾਰਾਂ, ਬਾਟਮ, ਵਾਧੂ ਕੱਪੜਾ ਪਿਆ ਇਹਨਾਂ ਦੇ। ਆਹ ਸਾਰੇ ਸੂਟ ਨੇ ਜਿਹੜੇ 350-300 ਦੇ ਸੂਟ ਨੇਗੇ। 350-300 ਦੇ। ਕੱਪੜਾ ਬਹੁਤ ਵਧੀਆ ਹੈਗਾ ਸਾਰੇ ਸੂਟਾਂ ਦਾ। ਜਿਹਨੇ ਵੀ ਲੈਣਾ ਬਾਈ ਦੀ ਦੁਕਾਨ ਤੇ ਪਹੁੰਚ ਸਕਦਾ ਗਾ। ਕੀ ਨਾਂ ਤੁਹਾਡੀ ਦੁਕਾਨ ਦਾ?
ਅਫਸਾਨ ਕਲੈਕਸ਼ਨ।
ਅਫਸਾਨ ਕਲੈਕਸ਼ਨ, ਤੇਲੀ ਵਾਲੇ ਬਾਜ਼ਾਰ ਦੇ ਵਿੱਚ ਆ ਇਹ ਵੀ। ਬਿਊਟੀ ਆਫ ਤੇਲੀ ਵਾਲਾ ਬਾਜ਼ਾਰ, ਬਿਊਟੀ ਤੇਲੀ ਵਾਲਾ ਬਾਜ਼ਾਰ।
ਹੂੰ।
ਆਹ ਦੇਖੋ ਜੀ, ਦੇਖੋ ਰੰਗ, ਡਿਜ਼ਾਈਨ, ਪ੍ਰਿੰਟ ਆ ਗਏ। ਇੱਥੇ ਨਾ ਲੈ ਲਈਏ।
ਉਹ ਆਉਂਦਾ।
ਲਓ ਜੀ, ਆਪਾਂ ਪੀਣ ਲੱਗ ਗਏ। ਗਰਮੀ ਬਾਹਲੀ ਜ਼ਿਆਦੇ ਆ ਤੇ ਪਿਆਸ ਲੱਗੀ ਪਈ ਆ। ਲੈਮਨ ਜੂਸ ਬਣਾਊਗਾ ਬਾਈ। ਗੋਲੀ ਵਾਲਾ ਬੱਤਾ ਕਹਿੰਦੇ ਜਿਹਨੂੰ ਪੰਜਾਬੀ ਚ ਪਹਿਲਾਂ ਕਹਿੰਦੇ ਹੁੰਦੇ ਸੀ। ਦੇਖੋ ਬਰਫ ਪਾਤੀ। ਬੱਤੇ ਦੇਖੋ ਕਿੰਨੇ ਨੇਗੇ ਬਾਈ ਕੋਲੇ। ਆਹ ਫਰੀਜ਼ਰ ਜਿਹਾ ਇਹ ਦਊਗਾ ਠੰਡਕ ਹਨਾ। ਗਰਮੀ ਬਹੁਤ ਆ ਜੀ, ਬੁਰਾ ਹਾਲ ਹੋ ਗਿਆ। ਸਾਨੂੰ ਪਿਆਸ ਲੱਗੀ ਪਈ ਆ ਬਹੁਤ ਜ਼ਿਆਦਾ, ਜੀਭ ਨਾ ਤਾਲੂਏ ਲੱਗੀ ਪਈ ਆ। ਦੇਖ ਲਓ ਬੁਰਾ ਹਾਲ ਹੋ ਰਿਹਾ ਜਿਵੇਂ। ਇੱਧਰ ਦੇਖੋ ਕੱਪੜੇ ਹੀ ਕੱਪੜਾ ਸਾਰਾ। ਅਸੀਂ ਤੇਲੀ ਵਾਲੇ ਬਾਜ਼ਾਰ ਦੇ ਵਿੱਚ ਖੜੇ ਆਂਗੇ। ਵਿਚਾਰਾ ਮੇਰਾ ਹਸਬੈਂਡ ਵੀ। ਹੈਲੋ।
ਕਿੰਨੇ? ਉਹ ਪਾਇਆ ਨੀ ਮਸਾਲਾ ਮਸੂਲਾ? ਕਿੰਨੇ? 40।
20 ਰੁਪਏ ਦਾ ਗਲਾਸ ਆ।
ਕਿਵੇਂ ਫੜ ਗਏ?
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran family ਤੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਵਧੀਆ। ਤੇ ਆਪਾਂ ਵੀ ਵਧੀਆ, ਕਿਰਪਾ ਵਾਹਿਗੁਰੂ ਜੀ ਦੀ।
ਹਾਂਜੀ, ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਫੇਰ ਤੇਲੀ ਵਾਲੇ ਬਾਜ਼ਾਰ ਦੀ ਲੈ ਕੇ ਆਏ ਆ। ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ, ਮਤਲਬ ਕਿ ਵੀ ਜਿਹੜੇ ਕਿਸੇ ਵੀ ਭੈਣ ਨੇ ਹਨਾ ਆਪਣਾ ਵੀ ਕੱਪੜੇ ਦਾ ਕੰਮ ਸ਼ੁਰੂ ਕਰਨਾ ਜਾਂ ਕੀਤਾ ਹੋਇਆ ਹਨਾ, ਜੇ ਕੱਪੜਾ ਚਾਹੀਦਾ ਗਾ ਜਿਵੇਂ ਵੀ ਥੋਕ ਰਿਟੇਲ ਦੋਨੇ ਰੇਟਾਂ ਦੇ ਆਪਣੇ ਦੋਨੇ ਉਹਦੇ ਵਿੱਚ, ਤਾਂ ਮੈਂ ਜਿਹੜੀ ਅੱਜ ਵਾਲੀ ਵੀਡੀਓ ਪਾਉਂਗੀ ਸ਼ੋਪ ਦੀ, ਤੇ ਤੁਸੀਂ ਉੱਥੋਂ ਖਰੀਦ ਸਕਦੇ ਹੋ। ਤੇ ਥੋਕ ਰਿਟੇਲ ਦੋਨੇ ਕੱਪੜਾ, ਦੋਨਾਂ ਤਰ੍ਹਾਂ 'ਚ ਕੱਪੜਾ ਮਿਲਦਾ ਗਾ ਤੇ ਵਰਾਇਟੀ ਸਾਰੀ ਹੁੰਦੀ ਹੈ ਜੀ, ਇੱਕ ਤੋਂ ਇੱਕ, ਫੈਬਰਿਕ ਵਧੀਆ ਹੁੰਦਾ ਤੇ ਰੇਟ ਦਾ ਵੀ ਬਹੁਤ ਫਰਕ ਹੁੰਦਾ ਗਾ। ਤੇ ਬਹੁਤ ਨਾਈਸ ਨੇ ਅੰਕਲ ਹੁਣੀ ਉਹ, ਜਿਨ੍ਹਾਂ ਦੀ ਮੈਂ ਦੁਕਾਨ ਦੀ ਸਪੈਸ਼ਲੀ ਵੀਡੀਓ ਪਾਉਂਗੀ ਵਿੱਚ ਤੁਹਾਨੂੰ, ਤੇ ਉਹ ਤੁਸੀਂ ਚੈੱਕ ਕਰ ਲਿਓ। ਆਨਲਾਈਨ ਵੀ ਉਹ ਕੱਪੜਾ ਭੇਜ ਸਕਦੇ ਆ ਜੇ ਕਿਸੇ ਨੇ ਆਨਲਾਈਨ ਮੰਗਵਾਉਣਾ, ਤੇ ਤੁਸੀਂ ਵਿਜ਼ਿਟ ਕਰਕੇ ਵੀ ਲਿਆ ਸਕਦੇ ਹੋਗੇ। ਤੇ ਬਾਕੀ ਜ਼ਿਆਦਾਤਰ ਤਾਂ ਮਤਲਬ ਕਿ ਦੁਕਾਨ 'ਤੇ ਜਾ ਕੇ ਵਧੀਆ ਨਾ ਦੇਖ ਕੇ ਲੈ ਆ ਜਾਂਦਾ ਹੁੰਦਾ ਕੱਪੜਾ ਕਿ, ਤੇ ਉੱਥੇ ਜਾ ਕੇ ਤੁਸੀਂ ਲੈ ਸਕਦੇ ਹੋ। ਤੇ ਮੈਂ ਉਹਨਾਂ ਦਾ ਐਡਰੈਸ ਆ ਜਿਹੜੀ ਉਹਨਾਂ ਦਾ ਸ਼ੋਪ ਦਾ ਬਾਹਰਲਾ ਐਡਰੈਸ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾਉਂਗੀ, ਤੁਸੀਂ ਚੈੱਕ ਕਰ ਲਿਓ। ਤੇ ਜਿੱਦਾਂ ਦੀ ਵੀ ਵਰਾਇਟੀ ਚਾਹੀਦੀ ਆ, ਵਰਕ ਲਈ ਚਾਹੀਦੀ ਆ, ਪ੍ਰਿੰਟ ਸੂਟ ਚਾਹੀਦੇ ਨੇ ਜਾਂ ਮਸ਼ਲੀਨ, ਕੁਛ ਵੀ ਚਾਹੀਦਾ ਉਹਨਾਂ ਦੀ ਸ਼ੋਪ ਤੋਂ ਮਿਲ ਜਾਂਦਾ। ਰੇਟ ਬਹੁਤ ਸਹੀ ਹੁੰਦਾ ਉਹਨਾਂ ਦਾ। ਤੇ ਬਾਕੀ ਜਿਹੜੇ ਚੈਨਲ 'ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਤੇ ਇਹ ਵਾਲੀ ਵੀਡੀਓ ਜਿਹੜੀ ਮੈਂ ਅੱਜ ਅਪਲੋਡ ਕਰ ਰਹੀ ਹਾਂ, ਇਹ ਉਸ ਦਿਨ ਦੀ ਹੋਈ ਵੀਡੀਓ ਗੀ ਤੇ ਉਸ ਦਿਨ ਹੀ ਸ਼ੂਟ ਕੀਤੀ ਹੋਈ ਹੈ ਇਹ ਵੀਡੀਓ, ਆਪਾਂ ਪਾਈ ਨਹੀਂ ਗੀ ਕਿਉਂਕਿ ਲੇਟ ਹੋ ਗਏ ਉਸ ਕਰਕੇ। ਤੇ ਮੈਂ ਅੱਜ ਤੁਹਾਨੂੰ ਇਹ ਵੀਡੀਓ ਅਪਲੋਡ ਕਰਨ ਜਾ ਰਹੀ ਹਾਂ, ਤੇ ਤੁਸੀਂ ਚੈੱਕ ਕਰ ਲਿਓ। ਤੇ ਚੈੱਕ ਕਰਕੇ ਆ ਨੰਬਰ ਉਹਨਾਂ ਦਾ, ਮੈਂ ਐਡਰੈਸ ਵਗੈਰਾ ਤੁਹਾਨੂੰ ਦੁਕਾਨ ਦੀ ਬਾਹਰੋਂ ਮੈਂ ਵੀਡੀਓ ਲਈ ਹੋਈ ਆ ਫਰੰਟ ਉਹਨਾਂ ਦਾ ਹਨਾ, ਚੈੱਕ ਕਰ ਲਿਓ ਉਹਨਾਂ ਦਾ। ਬਾਕੀ ਜੇ ਕਿਸੇ ਨੂੰ ਨਹੀਂ ਵੀ ਪਤਾ ਲੱਗਿਆ, ਕਮੈਂਟ ਆਪਾਂ ਨੂੰ ਮੈਸੇਜ ਕਰ ਸਕਦਾ, WhatsApp 'ਤੇ ਮੈਸੇਜ ਕਰਕੇ ਪੁੱਛ ਸਕਦਾ ਉਹਨਾਂ ਦਾ ਨੰਬਰ, 'ਤੇ ਆਪਾਂ ਨੰਬਰ ਦੇ ਦਾਂਗੇ। ਵੈਸੇ ਮੈਂ ਮੈਂਸ਼ਨ ਕੀਤਾ ਹੋਇਆ ਗਾ ਉਹਨਾਂ ਦਾ ਦੁਕਾਨ ਦਾ ਫਰੰਟ, ਤੇ ਉਹ ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਲਿਓ। ਵੀਡੀਓ ਸਾਰੀ ਧਿਆਨ ਨਾਲ ਦੇਖਿਆ ਕਰੋ, ਵੀਡੀਓ ਤੁਸੀਂ ਅੱਧੀ ਦੇਖਦੇ ਹੋਗੇ, ਬਾਅਦ ਵਿੱਚ ਤੁਹਾਡੇ ਕੁਐਸਚਨ ਹੋ ਜਾਂਦੇ ਨੇ ਹਨਾ। ਤੇ ਬਾਕੀ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਜੀ, ਇਹਨੂੰ ਤੇਲੀਆਂ ਵਾਲਾ ਬਾਜ਼ਾਰ ਨਹੀਂ ਕਹਿੰਦੇ, ਇਹ ਪਤਾ ਨਹੀਂ ਕੀ ਕਹਿੰਦੇ ਨੇਗੇ ਉਹ। ਭੈਣੇ, ਅਸੀਂ ਅੱਜ ਤੋਂ ਨਹੀਂ ਜਾਂਦੇ ਹੈਗੇ, ਅਸੀਂ ਬਹੁਤ ਟਾਈਮ ਤੋਂ ਉੱਥੇ ਹੀ ਜਾਂਦੇ ਹਾਂ ਤੇ ਅਸੀਂ ਇਹਨੂੰ ਤੇਲੀ ਵਾਲਾ ਬਾਜ਼ਾਰ ਹੀ ਕਹਿੰਦੇ ਹੈਗੇ। ਮੋਸਟ ਮੈਨੂੰ ਲੱਗਦਾ ਜਿਹੜੇ ਵੀ ਬਲੌਗਰ ਵੀਡੀਓ ਬਣਾਉਂਦੇ ਨੇ, ਉੱਥੇ ਜਾ ਕੇ ਵੀਡੀਓ ਬਣਾ ਕੇ ਲਿਆਉਂਦੇ ਨੇ ਕੱਪੜੇ ਦੀ, ਉਹ ਸਾਰੇ ਮੋਸਟਲੀ ਉਹੀ ਕਹਿੰਦੇ ਨੇਗੇ ਵੀ ਤੇਲੀਆਂ ਵਾਲਾ ਬਾਜ਼ਾਰ ਹੀ ਹੈ ਨਾ, ਕਿਉਂਕਿ ਵੱਸਦਾ ਹੀ ਤੇਲੀਆਂ ਵਾਲਾ ਬਾਜ਼ਾਰ ਆ। ਜਦੋਂ ਮੁਹੱਲਾ ਮੁਹੱਲਾ ਦਾ ਪਤਾ ਨਹੀਂ ਮੈਨੂੰ, ਨਾ ਹੀ ਅਸੀਂ ਕਦੇ ਕਿਹਾ ਤੇ ਨਾ ਹੀ ਮੈਨੂੰ ਪਤਾ, ਤੇ ਤੇਲੀ ਵਾਲਾ ਬਾਜ਼ਾਰ ਸ਼ੁਰੂ ਤੋਂ ਹੀ ਕਹਿੰਦੇ ਆ, ਤੇ ਹੁਣ ਵੀ ਸਾਨੂੰ ਤੇਲੀ ਵਾਲਾ ਬਾਜ਼ਾਰ ਦੇ ਨਾਂ ਤੋਂ ਹੀ ਪਤਾ ਗਾ। ਤੇ ਬਾਕੀ ਚਲੋ ਕੋਈ ਨਹੀਂ, ਤੁਹਾਨੂੰ ਪਤਾ ਹੋਊਗਾ ਜ਼ਿਆਦਾ, ਸਾਨੂੰ ਤਾਂ ਇੰਨਾ ਹੀ ਪਤਾ ਗਾ। ਤੇ ਵੀਡੀਓ ਚੈੱਕ ਕਰ ਲਿਓ, ਵੀਡੀਓ ਚੈੱਕ ਕਰਕੇ ਕਮੈਂਟ ਕਰ ਦਿਆ ਕਰੋ ਜੀ। ਬਾਕੀ ਜੇ ਤੁਹਾਨੂੰ ਕੱਪੜੇ ਸੋਹਣੇ ਲੱਗਦੇ ਹੁੰਦੇ ਆਪਣੇ ਦਿਖਾਏ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਹੋਰ ਨਵੀਆਂ ਵੀਡੀਓ ਦੇਖਣ ਦੇ ਲਈ, ਹੋਰ ਵਰਾਇਟੀ ਦੇਖਣ ਦੇ ਲਈ, ਤੇ ਆਪਾਂ ਵੀਡੀਓ ਹੋਰ ਅਪਲੋਡ ਕਰਦੇ ਰਹਾਂਗੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਜੀ, ਤੇ ਫੇਰ ਹੀ ਅੱਗੇ ਦਿਲ ਕਰਦਾ ਵੀਡੀਓ ਪਾਉਣ ਨੂੰ। ਤੇ ਚਲੋ ਜੀ, ਹੁਣ ਵੀਡੀਓ ਜੇਕਰ ਤੁਹਾਨੂੰ ਸਾਡੀ ਵਧੀਆ ਲੱਗੂਗੀ ਤਾਂ ਪਲੀਜ਼ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਰ ਦਿਓ ਜੇ ਤੁਹਾਨੂੰ ਵੀਡੀਓ ਆਪਣੀ ਵਧੀਆ ਲੱਗੀ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।